ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa. ਬੱਚੇ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਬੇਟਾ ਬੈਲ ਆਈਕਨ ਬਟਨ ਦਬਾ ਦਿਓ। ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਕੋਲ ਸ਼ੇਅਰ ਕਰੋ, ਜਿਹੜੇ ਬੇਟਾ ਵੱਖ-ਵੱਖ ਪੇਪਰਾਂ ਦੀ, ਚਾਹੇ ਉਹ ਪਟਵਾਰੀ ਦਾ ਪੇਪਰ ਹੈ, ਚਾਹੇ ਉਹ ਪੁਲਿਸ ਪੰਜਾਬ ਪੁਲਿਸ ਦਾ ਬੇਟਾ ਕਾਂਸਟੇਬਲ ਦਾ ਪੇਪਰ ਹੈ, ਜਾਂ ਫਿਰ ਬੇਟਾ ਆਪਣੇ ਕੋਲ ਮੈਡੀਕਲ ਦੇ ਲਈ ਨੀਟ ਦਾ ਪੇਪਰ ਹੈ, ਨੀਟ 2024 ਦਾ ਜਾਂ ਨੀਟ 2025 ਦਾ ਪੇਪਰ ਹੈ ਬੇਟਾ, ਉਹਦੇ ਲਈ ਤਿਆਰੀ ਕਰ ਰਹੇ ਨੇਗੇ ਬੱਚੇ। ਜੇ ਉਹਨਾਂ ਦੇ ਲਈ ਬੇਟਾ ਸਾਡੇ ਕੋਲ ਵੈਲ ਕੁਆਲੀਫਾਈਡ ਸਟਾਫ ਹੈਗਾ, ਉਹਦੇ ਵੱਲੋਂ ਬਹੁਤ ਵਧੀਆ ਤਿਆਰੀ ਕਰਾਈ ਜਾ ਰਹੀ ਹੈ। ਅਤੇ ਜਿਹੜਾ ਆਪਣੇ ਕੋਲ ਨੀਟ 2024 ਦੇ ਵਿੱਚ ਬੇਟਾ ਮਈ ਜੂਨ ਦੇ ਵਿੱਚ ਪੇਪਰ ਹੋਏਗਾ, ਉਹਦੇ ਲਈ ਬੇਟਾ ਸਾਡੀਆਂ ਜਿਹੜੀਆਂ ਕਲਾਸਿਜ ਹੈ ਉਹ 15-16 ਜਨਵਰੀ ਤੋਂ ਬੇਟਾ ਸਟਾਰਟ ਹੋ ਰਹੀਆਂ ਹੈਗੀਆਂ। ਅਤੇ ਉਹਦੇ ਵਿੱਚ ਅਸੀਂ ਪਿਛਲੇ ਸਾਲਾਂ ਦੇ ਜਿਹੜੇ ਹੈਗੇ, ਪਿਛਲੇ 30 ਸਾਲਾਂ ਦੇ ਪੇਪਰ ਸੋਲਵ ਕਰਵਾਵਾਂਗੇ, ਜਿਹਦੇ ਨਾਲ ਬੇਟਾ ਬੱਚੇ ਦੀ ਜਿਹੜੀ ਕੁਆਲਿਟੀ ਹੈ ਉਹ ਇੰਪਰੂਵ ਹੋਏਗੀ। ਅਸੀਂ ਜਿਹੜੇ ਪਿਛਲੇ 30 ਸਾਲਾਂ ਦੇ ਜਿਹੜੇ ਪੇਪਰ ਸੋਲਵ ਕਰਵਾਵਾਂਗੇ, ਉਹਦੇ ਵਿੱਚ ਬੇਟਾ ਅਸੀਂ ਹਰੇਕ MCQ ਨੂੰ ਡਿਟੇਲ ਦੇ ਵਿੱਚ ਐਕਸਪਲੇਨ ਕਰਾਂਗੇ, ਤਾਂ ਜੋ ਜਿਹੜਾ ਪੇਪਰ ਹੈ ਬੱਚੇ ਦਾ, ਜਿਹੜਾ 2024 ਦੇ ਵਿੱਚ ਨੀਟ ਦਾ ਪੇਪਰ ਹੈ ਜਿਹੜਾ, ਉਹ ਕੁਆਲੀਫਾਈ ਹੋ ਸਕੇ। ਅਤੇ ਨਾਲ ਹੀ ਬੇਟਾ ਜੇਕਰ ਤੁਸੀਂ ਇਹ ਮੇਰੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਦਿਓ। ਜੋ ਬੱਚੇ ਪੰਜਾਬ ਵਿੱਚ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ, ਜਾਂ ਜੋ ਬੱਚੇ ਬੇਟਾ ਪਲੱਸ 1 ਪਲੱਸ 2 ਦੇ ਨੇ, ਮੈਡੀਕਲ ਦੇ ਨੇ, ਨੀਟ ਦੀ ਤਿਆਰੀ ਕਰ ਰਹੇ ਨੇ, ਉਹਨਾਂ ਕੋਲ ਇਹ ਵੀਡੀਓ ਪਹੁੰਚ ਸਕੇ। ਬੱਚੇ, ਆਪਣੇ ਕੋਲ ਅੱਜ ਅਸੀਂ ਗੱਲ ਕਰਾਂਗੇ ਜਿਹੜਾ ਕੱਲ੍ਹ ਪੇਪਰ 7/1/2024 ਨੂੰ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਨੇ ANM ਦੀ ਨੌਕਰੀ ਦੇ ਲਈ, MPHW female ਦੀ ਨੌਕਰੀ ਦੇ ਲਈ ਲਿਆ ਹੈਗਾ। ਉਹ ਪੇਪਰ ਬੇਟਾ ਬਹੁਤ ਜ਼ਿਆਦਾ ਸੌਖਾ ਵੀ ਨਹੀਂ ਸੀ ਕਹਿ ਸਕਦੇ, ਕਿਉਂਕਿ ਸੌਖਾ ਤਾਂ ਸੀ ਪੇਪਰ, ਪਰ ਉਹਦੇ ਵਿੱਚ ਥੋੜ੍ਹੀ ਜਿਹੀ ਕਨਫਿਊਜ਼ਨ ਬੱਚਿਆਂ ਨੂੰ ਹੈਗੀ ਸੀ 15 ਤੋਂ 20 ਕੁਐਸਚਨਾਂ ਦੇ ਵਿੱਚ। ਅਤੇ ਕੁਛ ਕੁ ਯੂਨੀਵਰਸਿਟੀ ਵੱਲੋਂ ਬੇਟਾ ਕੁਛ ਕੁ ਤਿੰਨ ਚਾਰ ਕੁਐਸਚਨਾਂ ਦੇ ਉੱਪਰ ਅਬਜੈਕਸ਼ਨ ਲੱਗਣ ਦੀ ਪੂਰੀ ਪੂਰੀ ਉਮੀਦ ਹੈ, ਕਿਉਂਕਿ ਕੁਐਸਚਨਾਂ ਦੇ ਵਿੱਚ ਆਨਸਰ ਥੋੜ੍ਹੇ ਜਿਹੇ ਗਲਤ ਮੈਂਸ਼ਨ ਕੀਤੇ ਹੋਏ ਨੇ ਯੂਨੀਵਰਸਿਟੀ ਨੇ, ਠੀਕ ਹੈ। ਉਸ ਕਰਕੇ ਬੇਟਾ ਉਹਨਾਂ ਦੇ ਉੱਪਰ ਥੋੜ੍ਹੀ ਜਿਹੀ ਅਬਜੈਕਸ਼ਨ ਲੱਗਣ ਦੀ ਪੂਰੀ ਉਮੀਦ ਹੈ। ਪਰ ਫਿਰ ਵੀ ਬੇਟਾ ਜੇਕਰ ਅਸੀਂ ਗੱਲ ਕਰੀਏ ਤਾਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਵੱਲੋਂ ਜੋ ਵੀ MPHW female ਅਤੇ ANM ਦਾ ਪੇਪਰ ਜਿਹੜਾ 7/12 7/1/2024 ਨੂੰ ਲਿਆ ਗਿਆ ਸੀ, ਉਹਦੀ ਕੱਟ ਆਫ ਕਿੰਨੀ ਰਹਿਣ ਵਾਲੀ ਹੈ, ਕਿਹੜੀ ਕੈਟਾਗਰੀ ਦੇ ਲਈ ਕਿੰਨੀ ਰਹਿਣ ਵਾਲੀ ਹੈ। ਬੱਚੇ, ਅਸੀਂ ਗੱਲ ਕਰਦੇ ਹਾਂ, ਜੇਕਰ ਜਨਰਲ ਦੀ ਗੱਲ ਕਰੀਏ ਬੇਟਾ, ਜਨਰਲ ਦੀ ਜਿਹੜੀ ਕੱਟ ਆਫ ਹੈ ਉਹ 60 ਤੋਂ ਲੈ ਕੇ ਬੇਟਾ 65 ਨੰਬਰਾਂ ਦੇ ਵਿਚਕਾਰ ਜਾਏਗੀ, ਯਾਨੀ ਕਿ 60 ਤੋਂ ਉੱਪਰ ਵਾਲੇ ਕੈਂਡੀਡੇਟ ਨੂੰ ਬੁਲਾਇਆ ਜਾ ਸਕਦਾ ਹੈਗਾ ਕਾਉਂਸਲਿੰਗ ਦੇ ਲਈ। ਇਹ ਚੀਜ਼ ਨੂੰ ਯਾਦ ਰੱਖਿਓ। ਅਤੇ ਜਿਹੜੀ ਇਕਨੋਮਿਕਲੀ ਵੀਕਰ ਸੈਕਸ਼ਨ ਹੈ ਬੇਟਾ ਜਨਰਲ ਕੈਟਾਗਰੀ ਦਾ, ਉਹਦੀ 55 ਨੰਬਰ ਤੋਂ ਉੱਪਰ ਵਾਲੇ ਕੈਂਡੀਡੇਟ ਨੂੰ ਬੱਚੇ ਕਾਉਂਸਲਿੰਗ ਦੇ ਲਈ ਬੁਲਾਇਆ ਜਾ ਸਕਦਾ ਹੈ। ਜਿਹੜੀ SC MB and SC RO ਹੈਗਾ, ਉਹਦੀ ਬੇਟਾ ਕੱਟ ਆਫ ਹੈ ਜਿਹੜੀ ਉਹ 60 ਤੋਂ 65 ਰਹਿਣ ਵਾਲੀ ਹੈ। ਅਤੇ ਬੈਕਵਰਡ ਕਲਾਸਿਸ ਦੀ BC category ਦੀ ਬੇਟਾ 60 ਤੋਂ 65 ਮਾਰਕਸ ਰਹਿਣ ਵਾਲੀ ਹੈ।
ਜਿਹੜੀ ਐਕਸ ਸਰਵਿਸਮੈਨ ਦੀ ਬੇਟਾ ਜਿਹੜੀ ਹੈਗੀ ਹੈ 50 ਮਾਰਕਸ ਤੱਕ ਜਾਏਗੀ। ਅਤੇ ਬੱਚੇ, ਇਹ ਵੀ ਆਪਣੇ ਕੋਲ ਕੈਟਾਗਰੀ ਦੀ ਅਤੇ ਹੈਂਡੀਕੈਪ ਕੈਟਾਗਰੀ ਦੀ ਬੇਟਾ 45 ਰਹਿਣ ਵਾਲੀ ਹੈ। ਹੈਂਡੀਕੈਪ ਕੈਟਾਗਰੀ ਦਾ ਇੱਕ ਚੀਜ਼ ਬੇਟਾ ਯਾਦ ਰੱਖਿਓ, ਜਿਹੜੇ ਬੱਚੇ ਕੋਲ ਹੈਂਡੀਕੈਪ ਦਾ ਕੈਟਾਗਰੀ ਦਾ ਸਰਟੀਫਿਕੇਟ ਹੈ, ਉਹਨਾਂ ਦੀ ਜਿਹੜੀ ਹੈਂਡੀਕੈਪ ਦੀ ਸਮਰੱਥਾ ਹੈ ਉਹ 40% ਤੋਂ ਉੱਪਰ ਹੋਣੀ ਚਾਹੀਦੀ ਹੈ ਅਤੇ ਬਾਕੀ ਬੇਟਾ ਉਹਨਾਂ ਦੀ ਵੈਰੀਫਿਕੇਸ਼ਨ ਹੋਏਗੀ। ਅਤੇ ਆਪਣੇ ਬੇਟਾ ਜਿਹੜਾ ਸਰਟੀਫਿਕੇਟ ਆ ਉਹ ਓਰੀਜਨਲ ਹੀ ਹੋਣਾ ਚਾਹੀਦਾ ਅਤੇ ਨਾਲ ਹੀ ਬੇਟਾ ਉਹ ਵੈਰੀਫਾਈ ਹੋਣਾ ਹੈਗਾ। ਇਸ ਕਰਕੇ ਕੋਈ ਵੀ ਡੁਪਲੀਕੇਸੀ ਦਾ ਕੰਮ ਨਾ ਕਰਿਓ, ਕਿਉਂਕਿ ਜਿਹੜਾ ਡੁਪਲੀਕੇਸੀ ਹੈ ਜਿਹੜੀ ਉਹ ਪਕੜੀ ਜਾ ਸਕਦੀ ਹੁੰਦੀ ਹੈ। ਇਸ ਕਰਕੇ ਬੇਟਾ ਸਾਰੀ ਚੀਜ਼ ਤੁਹਾਡੇ ਕੋਲ ਅਥੈਂਟਿਕ ਹੋਣੀ ਚਾਹੀਦੀ, ਤੁਹਾਡੇ ਸਰਟੀਫਿਕੇਟ ਅਥੈਂਟਿਕ ਹੋਣੇ ਚਾਹੀਦੇ ਨੇ। ਕੋਈ ਵੀ ਬੇਟਾ ਡੁਪਲੀਕੇਟ ਕੰਮ ਕਰਨ ਦੀ ਕੋਸ਼ਿਸ਼ ਨਾ ਕਰਿਓ ਬੱਚੇ। ਇਹ ਆਪਣੇ ਕੋਲ ਅਤੇ ਨਾਲ ਹੀ ਬੇਟਾ ਇਹ ਵੀ ਚੀਜ਼ ਕਹੂੰਗਾ, ਬਥੇਰੇ ਬੇਟਾ ਆਪਣੇ ਕੋਲ ਮਾਰਕੀਟ ਦੇ ਵਿੱਚ ਤੁਹਾਨੂੰ ਵਿਚੋਲੇ ਮਿਲ ਜਾਣਗੇ ਜਿਹੜੇ ਕਹਿਣਗੇ ਅਸੀਂ ਨੌਕਰੀ ਦਵਾ ਦਾਂਗੇ। ਸਾਨੂੰ ਇਸ ਤਰੀਕੇ ਦੇ ਚੱਕਰਾਂ 'ਚ ਵੀ ਪੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬੇਟਾ ਜਿਹੜਾ ਆਪਣੇ ਕੋਲ ਇਮਾਨਦਾਰੀ ਨਾਲ ਤੁਸੀਂ ਆਪਣਾ ਪੇਪਰ ਦੇ ਕੇ ਆਏ ਹੋਗੇ ਅਤੇ ਇਮਾਨਦਾਰੀ ਨਾਲ ਹੀ ਬੇਟਾ ਤੁਹਾਡਾ ਰਿਜ਼ਲਟ ਆਇਆ ਹੈਗਾ ਅਤੇ ਆਪਣੇ ਕੋਲ ਬਾਬਾ ਫਰੀਦ ਯੂਨੀਵਰਸਿਟੀ ਨੇ ਇਮਾਨਦਾਰੀ ਨਾਲ ਹੀ ਰਿਜ਼ਲਟ ਕੱਢਿਆ ਹੈਗਾ। ਅਤੇ ਜਿਹੜਾ ਆਪਣੇ ਕੋਲ ਤੁਹਾਡੀ ਜਿਹੜੀ ਮੈਰਿਟ ਹੈ ਅਤੇ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੇ ਰਹੀ ਹੈ, ਉਹ ਬਹੁਤ ਹੀ ਟਰਾਂਸਪੇਰੈਂਸੀ ਨਾਲ ਦੇ ਰਹੀ ਹੈ। ਕਿਸੇ ਤੋਂ ਕੋਈ ਰਿਸ਼ਵਤ ਨਹੀਂ ਲੈ ਰਹੀ। ਬਿਨਾਂ ਕਿਸੇ ਰਿਸ਼ਵਤ ਦੇ ਬੇਟਾ ਨੌਕਰੀਆਂ ਮਿਲ ਰਹੀਆਂ ਨੇਗੀਆਂ। ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਬੇਟਾ ਹੋਰ ਵੀ ਜਿਹੜੀਆਂ ਨੌਕਰੀਆਂ ਜਿਹੜੀਆਂ MPHW female ਅਤੇ ਆਪਣੇ ਕੋਲ ਮੇਲ ਵਰਕਰ ਦੀਆਂ ਅਤੇ ਵਾਰਡ ਅਟੈਂਡੈਂਟ ਦੀਆਂ ਜਿਹੜੀਆਂ ਜੋਬਜ ਹੈ ਉਹ ਬਹੁਤ ਹੀ ਜਲਦ ਆ ਰਹੀਆਂ ਹੈਗੀਆਂ। ਇਸ ਕਰਕੇ ਬੇਟਾ ਆਪਣੇ ਕੋਲ ਜਿਹੜਾ ਨਵਾਂ ਬੈਚ ਹੈ, ਕਿਉਂਕਿ ਬੱਚੇ ਕੀ ਕਰਦੇ ਨੇ, ਬੱਚੇ ਤੁਰੰਤ ਤੁਰੰਤ ਬੇਟਾ ਜਦੋਂ ਕੋਈ ਨੌਕਰੀ ਨਿਕਲਦੀ ਹੈ ਉਸ ਤੋਂ ਬਾਅਦ ਤਿਆਰੀ ਕਰਨੀ ਸ਼ੁਰੂ ਕਰਦੇ ਨੇ। ਇਸ ਕਰਕੇ ਬੱਚੇ ਮੈਂ ਜ਼ਰੂਰ ਕਹੂੰਗਾ ਵੀ ਉਹ ਨਾਲ ਦੀ ਨਾਲ ਤਿਆਰੀ ਕਰਨ ਤੋਂ ਪਹਿਲਾਂ ਇੱਕ ਸਾਲ ਦਾ ਬੈਚ ਹੈ ਸਾਡੇ ਕੋਲ, ਜਿਹਦੇ ਵਿੱਚ ਬੇਟਾ ਤੁਹਾਨੂੰ ANM ਦੀ, ਵਾਰਡ ਅਟੈਂਡੈਂਟ ਦੀ ਅਤੇ ਆਪਣੇ ਕੋਲ MPHW ਮੇਲ ਦੀ ਬੇਟਾ ਤਿਆਰੀ ਹੈ ਜਿਹੜੀ ਉਹ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਟੋਪਿਕ ਟੂ ਟੋਪਿਕ ਕਰਵਾਈ ਜਾ ਰਹੀ ਹੈ ਅਤੇ ਉਹ ਤੁਸੀਂ ਇੱਕ ਸਾਲ ਦਾ ਬੈਚ ਹੈ ਜਿਹੜਾ ਜੁਆਇਨ ਕਰ ਸਕਦੇ ਹੋ। ਜੇਕਰ ਬੇਟਾ ਤੁਸੀਂ ਇੱਕ ਸਾਲ ਦਾ ਬੈਚ ਜੁਆਇਨ ਕਰਨਾ ਹੈਗਾ, ਬਹੁਤ ਹੀ ਘੱਟ ਫੀਸ ਰੱਖੀ ਹੋਈ ਹੈ। ਬੱਚੇ, ਤੁਸੀਂ ਮੇਰੇ ਨੰਬਰ 9463079680 ਨਾਲ ਸੰਪਰਕ ਕਰਕੇ ਬੇਟਾ MPHW female, MPHW male ਅਤੇ ਵਾਰਡ ਅਟੈਂਡੈਂਟ ਦੇ ਪੇਪਰ ਦੀ ਬੇਟਾ ਤਿਆਰੀ ਕਰ ਸਕਦੇ ਹੋ, ਕਿਉਂਕਿ ਪੋਸਟਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਆ ਰਹੀਆਂ ਨੇ ਬੱਚੇ। ਇਸ ਕਰਕੇ ਤਿਆਰੀ ਕਰਦੇ ਰਹੋ, ਰਿਜ਼ਲਟ ਪੋਜ਼ੀਟਿਵ ਮਿਲਣਗੇ ਬੱਚੇ। Thanks for watching my channel Education Hub Ambe Institute Mansa.